ਫਿਰੋਜ਼ਪੁਰ ਤੋਂ ਐਮਪੀ ਬਣ ਚੁੱਕੇ, ਜਿਵੇਂ ਸਾਰੇ ਜਾਣਦੇ, sher singh ghubaya ਤੀਜੀ ਦਫਾ ਐਮਪੀ ਬਣ ਚੁੱਕੇ ਨੇ। 2 ਵਿਧਾਨ ਸਭਾ ਹਲਕਿਆਂ ਤੇ ਕਾਂਗਰਸ ਪਾਰਟੀ ਅੱਗੇ ਰਹੀ ਹੈ, 3 ਵਿਧਾਨ ਸਭਾ ਹਲਕਿਆਂ ਤੇ ਭਾਰਤੀ ਜਨਤਾ ਪਾਰਟੀ ਅੱਗੇ ਰਹੀ ਹੈ, 3 ਤੇ ਹੀ ਸ਼੍ਰੋਮਣੀ ਅਕਾਲੀ ਦਲ ਅੱਗੇ ਰਿਹਾ ਤੇ 1 ਤੇ aam aadmi party ਅੱਗੇ ਰਹੀ ਹੈ। ਕੁੱਲ ਮਿਲਾ ਕੇ ਜਦੋਂ ਕੱਲ ਐਵੇਂ ਲੱਗਦਾ ਸੀ ਭਲਵਾਨ ਕਦੀ ਉਹ ਹੋ ਗਿਆ ਕਦੀ ਉਹ ਕਿ ਇਸੇ ਕਰਕੇ ਪੇਚਾ ਕਿ
aam aadmi party ਦਾ ਉਹ ਹਲਕਾ ਕਿਹੜਾ ਜਿੱਥੇ ਇੱਕੋ ਦੇ ਉੱਤੇ ਉਹ ਆਪਣੀ ਸਾਖ ਬਚਾ ਸਕਿਆ ਵਿਧਾਇਕ?
ਉਹ ਮੁਕਤਸਰ ਤੋਂ ਜਿਹੜੇ ਖੁਦ ਕਾਕਾ ਜਗਦੀਪ ਸਿੰਘ ਬਰਾੜ ਫਿਰੋਜ਼ਪੁਰ ਤੋਂ aam aadmi party ਦੇ ਉਮੀਦਵਾਰ, ਉਹੀ ਆਪਣਾ ਹਲਕਾ ਬਚਾ ਸਕਿਆ। ਬਾਕੀ 8 ਹਲਕਿਆਂ ਦੇ ਬੁਰੀ ਤਰ੍ਹਾਂ ਹਾਰ ਹੋਈ ਹੈ, ਨਮੋਸ਼ੀ ਭਰੀ ਹਾਰ ਹੋਈ ਹੈ। ਜਿਹੜੇ ਕਾਂਗਰਸ ਪਾਰਟੀ ਨੇ 3 ਹਲਕੇ ਜਿੱਤੇ ਨੇ, ਉਹਦੇ 'ਚ ਆਪਾਂ ਜ਼ਿਕਰ ਕਰਦੇ ਜਲਾਲਾਬਾਦ, ਜਲਾਲਾਬਾਦ ਤੋਂ ਗੋਲਡੀ ਕੰਬੋਜ, ਉਹ ਵੀ ਬੁਰੀ ਤਰ੍ਹਾਂ ਹਾਰਿਆ। ਫਾਜ਼ਿਲਕਾ ਤੋਂ ਇਹਨਾਂ ਦੇ ਜਿਹੜੇ ਸਰਵਨ ਸਿੰਘ ਕੀ ਸਵਨਾ, ਉਹ ਵੀ ਬੁਰੀ ਤਰ੍ਹਾਂ ਹਾਰੇ ਨੇ।
ਨਰਿੰਦਰਪਾਲ
ਨਰਿੰਦਰਪਾਲ ਸਵਨਾ। ਫਿਰੋਜ਼ਪੁਰ ਸ਼ਹਿਰੀ ਤੋਂ ਇਹਨਾਂ ਦੇ ਐਮਐਲਏ ਸੀ ਭੁੱਲਰ ਜਿਹੜੇ ਉੱਥੇ ਦੇ, ਉਹ ਬੁਰੀ ਤਰ੍ਹਾਂ ਹਾਰੇ ਨੇ। ਭਾਰਤੀ ਜਨਤਾ ਪਾਰਟੀ ਕਿੱਥੋਂ ਜਿੱਤੀ ਆ? ਫਿਰੋਜ਼ਪੁਰ ਸ਼ਹਿਰੀ ਤੋਂ ਜਿੱਤੀ ਆ, ਅਬੋਹਰ ਤੋਂ ਜਿੱਤੀ ਆ, ਅਬੋਹਰ ਤੋਂ ਜਾਖੜਾ ਨੇ ਪੂਰਾ ਜ਼ੋਰ ਲਾਇਆ, ਬੱਲੂਆਣਾ ਉੱਥੋਂ ਬੀਜੇਪੀ ਜਿੱਤੀ ਆ। ਔਰ ਇੱਥੋਂ ਤੱਕ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ 3 ਹਲਕੇ ਜਿੱਤੇ ਨੇ, ਫਿਰੋਜ਼ਪੁਰ ਦਿਹਾਤੀ ਜਿੱਥੇ aam aadmi party ਦਾ ਵਿਧਾਇਕ ਸੀ ਐਡਵੋਕੇਟ ਜਿਹੜੇ ਨੇ, ਉਹਨਾਂ ਦਾ ਨਾਮ ਜਿਹੜਾ ਐਡਵੋਕੇਟ ਕਰਕੇ ਉਹ ਪਹਿਲਾਂ ਪ੍ਰੈਕਟਿਸ ਕਰਦੇ ਰਹੇ ਨੇ, ਦਹੀਆ, ਰਜਨੀਸ਼ ਦਹੀਆ ਸਾਹਿਬ, ਉਹ ਹਾਰੇ ਨੇ।
ਦਹੀਆ,
ਗੁਰੂ ਹਰਸਹਾਇ ਤੋਂ ਜਿਹੜੇ ਇਹਨਾਂ ਦੇ ਐਮਐਲਏ ਨੇ ਉਹ ਬੁਰੀ ਤਰ੍ਹਾਂ ਹਾਰੇ ਨੇ।
ਸਾਬਕਾ ਮੰਤਰੀ
ਸਾਬਕਾ ਮੰਤਰੀ ਫੌਜਾ ਸਿੰਘ ਸਰਾਰੀ ਬੁਰੀ ਤਰ੍ਹਾਂ ਹਾਰੇ। ਔਰ ਸਭ ਤੋਂ ਵੱਡਾ ਰਾਣਾ ਗੁਰਮੀਤ ਸਿੰਘ ਖੁੱਡੀਆਂ ਵੀ ਆਪਣੇ ਗੁਰੂ ਹਰਸਹਾਇ ਹਲਕੇ ਤੋਂ ਹਾਰ ਗਏ ਨੇ, ਬੁਰੀ ਤਰ੍ਹਾਂ ਹਾਰੇ ਨੇ। ਮਲੋਟ ਤੋਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੀ ਹਾਰੀ ਹੈ ਤੇ ਮੁਕਤਸਰ ਤੋਂ aam aadmi party ਦੇ ਜਿਹੜੇ ਕੈਂਡੀਡੇਟ ਸੀ ਉਹ ਜਿੱਤੇ ਨੇ। ਮਤਲਬ ਫਿਰੋਜ਼ਪੁਰ ਦੇ ਵਿੱਚ ਵੀ aam aadmi party ਦਾ ਬੁਰੇ ਹਾਲਾਤ, ਇੱਕੋ ਸੀਟ ਤੇ ਜਿੱਤ ਸਕੀ ਆ, 8 ਸੀਟਾਂ ਇਹਨਾਂ ਨੇ ਵਿਧਾਨ ਸਭਾ ਦੀਆਂ ਹਾਰਤੀਆਂ। ਹੁਣ ਗੱਲ ਆਪਾਂ ਕਰਦੇ, ਅੱਛਾ ਫਿਰੋਜ਼ਪੁਰ ਕਿਉਂ ਜਿੱਤੇ ਨੇ, ਇਹ ਵੀ ਬੜਾ ਜ਼ਰੂਰੀ ਹੈ ਕਿ sher singh ghubaya ਲੋਕਾਂ ਦੀ ਪਸੰਦ ਕਿਉਂ ਬਣੀ। ਵਜ੍ਹਾ ਇੱਕ ਤੇ ਉਹ ਰਾਏ ਸਿੱਖ ਸਮਾਜ ਦੇ ਨੇ, ਉਹ ਇੱਕ ਉਹਨਾਂ ਦਾ ਪਿਆਰ ਆ, ਭਾਵੇਂ ਇੱਕ ਦੂਜੇ ਨੂੰ ਗਾਲਾਂ ਵੀ ਕੱਢਦੇ ਹੈਗੇ ਨੇ, ਲੇਕਿਨ ਲੋੜ ਪੈਣ ਤੇ ਉਹਨਾਂ ਨੇ ਆਪਣੇ ਉਹਨੂੰ ਸ਼ੇਰੂ ਪਿਆਰ ਨਾਲ ਕਹਿੰਦੇ ਮੈਨੂੰ ਲੱਗਦਾ ਨੇ, ਤੇ ਇਸ ਕਰਕੇ ਉਹਨਾਂ ਨੇ ਆਪਣੇ ਸ਼ੇਰੂ ਨੂੰ ਜਿਤਾ ਦਿੱਤਾ, ਕਿਉਂਕਿ ਉਹਨਾਂ ਨੂੰ sher singh ghubaya ਤੇ ਘੱਟ ਹੀ ਲੋਕ ਕਹਿੰਦੇ ਹੈਗੇ ਨੇ। ਕਾਗਜ਼ਾਂ 'ਚ ਨਾਮ ਜ਼ਰੂਰ sher singh ghubaya, ਲੇਕਿਨ ਰਾਏ ਸਿੱਖ ਭਾਈਚਾਰਾ ਜਿਵੇਂ ਉਹਨਾਂ ਦਾ ਬੋਲਚਾਲ ਹੈ, ਜਿਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਜਿਵੇਂ ਇੱਕ ਦੂਜੇ ਦਾ ਗੁੱਲੀ ਬਿਸਤਰਾ ਕਰਦੇ ਨੇ, ਹੁਣ ਤੇ ਸ਼ੇਰ ਸਿੰਘ ਘੁਬਾਏ ਨੇ ਗੁੱਲੀ ਬਿਸਤਰਾ ਕਰਤਾ ਬਾਕੀਆਂ ਦਾ। ਔਰ ਦੂਜਾ ਇੱਕ ਰਾਏ ਸਿੱਖ ਭਾਈਚਾਰੇ ਦਾ ਇੱਕ ਵੱਡਾ ਵੋਟ ਬੈਂਕ 2,45,000 ਦੇ ਕਰੀਬ ਸੀ, ਉਹ ਇੱਕ ਵੱਡੀ ਹੈ। ਦੂਜੀ aam aadmi party ਦੇ ਐਮਐਲਏ ਦਾ ਜਿਹੜਾ ਵਿਰੋਧ ਆ ਉਹ ਇਹਨਾਂ ਨੂੰ ਫਾਇਦਾ ਹੋਇਆ ਕਾਂਗਰਸ ਦੇ ਵੋਟ ਬੈਂਕ। ਔਰ 2 ਵਾਰ ਸੰਸਦ ਰਹਿ ਚੁੱਕੇ ਨੇ ਤੇ 2 ਵਾਰ ਵਿਧਾਇਕ ਰਹਿ ਚੁੱਕੇ ਨੇ। ਜਿਵੇਂ ਰਾਏ ਸਿੱਖ ਭਾਈਚਾਰੇ ਇਹਨੂੰ ਗਾਲਾਂ ਕੱਢਦੇ ਉਵੇਂ ਇਹ ਕੱਢ ਲੈਂਦਾ, ਮਤਲਬ ਇਦਾਂ ਦਾ ਉੱਥੇ ਪਿਆਰ ਮੁਹੱਬਤ ਦੀਆਂ ਗੱਲਾਂ, ਇਸ ਕਰਕੇ ਕੋਈ ਟਿਕਿਆ ਨਹੀਂ ਹੈਗਾ। ਤੇ aam aadmi party ਦੇ ਕੈਂਡੀਡੇਟ ਜਾਂ ਬਾਕੀ ਕਿਉਂ ਹਾਰੇ ਨੇ? ਵਜ੍ਹਾ ਇੱਕ ਤੇ aam aadmi party ਦਾ ਉਹੀ ਐਮਐਲਏ ਦਾ ਬਹੁਤ ਜ਼ਿਆਦਾ ਵਿਰੋਧ ਹੈ, ਜਿਵੇਂ ਉਹਦੀ ਜਲਾਲਾਬਾਦ ਵਾਲੇ ਐਮਐਲਏ ਸਾਹਿਬ ਗੋਲਡੀ ਕੰਬੋਜ ਦੀ ਵੀਡੀਓ ਆਈ, ਉਹ ਲੋਕਾਂ ਨੂੰ ਨਫ਼ਰਤ ਹੋਈ ਆ, ਕਿਉਂਕਿ ਪੰਜਾਬੀ ਤੇ ਭਾਵੇਂ ਕੋਈ ਵੀ ਬਰਾਦਰੀ ਹੋਵੇ, ਉਹ ਤੇ ਉਹ ਕੰਬੋਜ ਭਾਈਚਾਰਾ, ਅੱਗੇ ਰਾਇਸਿੱਖ ਭਾਈਚਾਰਾ। ਪੰਜਾਬ ਦੇ ਵਿੱਚ ਕੋਈ ਬਰਾਦਰੀ ਡਰਦੀ ਨਹੀਂ ਹੈਗੀ, ਸ਼ਾਇਦ ਗੋਲਡੀ ਕੰਬੋਜ ਸਾਹਿਬ ਨੂੰ ਭੁਲੇਖਾ ਹੋਣਾ ਨਾ, ਇਸ ਕਰਕੇ ਉਹ ਇੱਕ ਵੱਡਾ ਫੈਕਟਰ ਆ।
ਔਰ ਵੱਡੀ ਗੱਲ ਇਹ ਹੈ ਕਿ ਇੱਕ ਉਹ ਵਿਧਾਇਕ ਸੀ ਜਿਹਦਾ ਪਿਤਾ ਵੀ ਨਾਲ ਚੋਣਾਂ ਲੜ ਰਿਹਾ ਸੀ, ਪਰ ਉਹ ਵੱਖਰੀ ਗੱਲ ਹੈ ਕਿ ਬਸਪਾ ਤੋਂ ਲੜ ਰਹੇ ਸੀ।
ਹਾਂ, ਉਹ ਇੱਕ ਵਜ੍ਹਾ ਰਹਿ ਗਈ, ਸਿਰਫ ਗੋਲਡੀ ਕੰਬੋਜ ਨਹੀਂ, ਬਾਕੀ ਐਮਐਲਏ ਵੀ ਇੱਕ ਵਜ੍ਹਾ ਰਹੀ ਹੈਗੀ, ਲੇਕਿਨ ਸਰਕਾਰੀ ਕੰਮਕਾਜ ਨੂੰ ਲੈ ਕੇ ਲੋਕ ਪਰੇਸ਼ਾਨੀ, ਐਮਐਲਏ ਦੀ ਵੀ ਸੁਣਵਾਈ ਨਹੀਂ ਹੁੰਦੀ ਔਰ ਕਈਆਂ ਨੇ ਟੋਕਾ ਵੀ ਬਹੁਤ ਜ਼ਿਆਦਾ, ਕਈਆਂ ਨੇ ਨਿੱਕੇ ਨਿੱਕੇ ਕੋਠਿਆਂ ਤੋਂ ਮਹਿਲ ਬਣਾਉਣੇ ਸ਼ੁਰੂ ਕਰਤੇ, ਉਹ ਵੀ ਲੋਕਾਂ ਨੂੰ ਚੁੱਭੇ ਨੇ, ਉਹ ਅਸਰ ਸਾਰਿਆਂ ਦੇ ਸਾਹਮਣੇ।